ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਮੈਂ ਸਮਝਦਾ ਕਿ ਜਿਹੜਾ ਇੱਕ ਡੇਰਾ ਬਾਬਾ ਨਾਨਕ ਦੇ ਅੰਦਰ ਇੱਕ ਮੈਂ ਸਮਝਦਾ ਵੀ ਗੁੰਡਾ ਰਾਜ, ਇੱਕ ਵੱਧ ਜ਼ਬਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ੍ਹ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ, ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਸ ਇਤਿਹਾਸਕ ਧਰਤੀ ਤੋਂ ਜਿਹੜਾ ਇੱਕ ਸੰਦੇਸ਼ ਆਇਆ, ਇੱਕ ਮੈਂਡੇਟ ਆਇਆ, ਉਹ ਉਹਨਾਂ ਨੂੰ ਸਿੱਖਣਾ ਚਾਹੀਦਾ। ਔਰ ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਦੇ ਮੂੰਹ ਤੇ ਚੰਡ ਮਾਰੀ ਆ, ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪੈਰਾਂ 'ਚ ਰੋਂਦਣ ਦਾ ਐਟੀਟਿਊਡ ਰੱਖਦੇ ਆ, ਜਿਨ੍ਹਾਂ ਸਾਹਮਣੇ ਲੋਕ ਮਤਲਬ ਕੀੜੀਆਂ ਵਰਗੇ ਆ, ਉਹਨਾਂ ਨੂੰ ਬਹੁਤ ਵੱਡਾ ਸਬਕ ਆ। ਸੋ aam aadmi party ਨੂੰ ਤਿੰਨੋਂ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਬਲ ਜਿਹੜਾ ਪਿਆਰ ਆ ਪੰਜਾਬ ਦੇ ਲੋਕਾਂ ਨੂੰ ਮਿਲਿਆ। ਤੁਹਾਡਾ ਮੀਡੀਆ ਕਰਮੀਆਂ ਦਾ ਵੀ ਸ਼ੁਕਰੀਆ, ਤੁਸੀਂ ਬੜਾ ਅੱਛਾ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ, ਉਹਨਾਂ ਨੂੰ ਮੁਬਾਰਕਾਂ ਵੀ ਸ਼ੇਅਰ ਕਰਦੇ ਹਾਂ। ਸੋ ਲਾਜ਼ਮੀ ਤੌਰ ਤੇ ਇਹ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦੇ ਅੰਦਰ, ਮਾਝੇ ਦੇ ਅੰਦਰ aam aadmi party ਨੂੰ ਬਹੁਤ ਵੱਡਾ ਇੱਕ ਬਲ ਮਿਲਿਆ।
ਇਸ ਸੀਟ ਨੂੰ ਮਾਝੇ ਦੇ ਵਿੱਚ ਕਾਂਗਰਸ ਦੇ ਕਿਲ੍ਹੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਰਿਹਾ, ਪਰ ਅੱਜ ਦੀ ਜਿੱਤ ਜਿਹੜੀ ਆ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਜਾਂ ਉਹਨਾਂ ਦੀ ਜਿੱਤ ਹੈ, ਜਾਂ ਕਿਹੜੇ ਕਿਹੜੇ ਫੈਕਟਰ ਜਿਹੜੇ ਰਹੇ ਜਿਹਦੇ ਤੇ ਲੋਕਾਂ ਨੇ ਇਸ ਵਾਰ aam aadmi party ਵਾਲੇ ਪਾਸੇ ਆਪਣਾ ਜਿਹੜਾ ਝੁਕਾਅ ਉਹ ਰੱਖਿਆ?
ਨਹੀਂ, ਲਾਜ਼ਮੀ ਤੌਰ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਗੁੱਡ ਗਵਰਨੈਂਸ ਹੈ, ਜਿਹੜੀ ਪੰਜਾਬ ਦੇ ਲੋਕਾਂ ਨੂੰ ਪਿਛਲੇ 30 ਮਹੀਨਿਆਂ ਦੇ ਦੌਰਾਨ ਮਿਲੀ ਹੈ, ਚਾਹੇ ਉਹ ਬਿਜਲੀ ਬਿੱਲਾਂ ਦੀ ਮਾਫੀ ਦਾ ਸਵਾਲ ਹੋਵੇ, ਚਾਹੇ 48,000 ਸਰਕਾਰੀ ਨੌਕਰੀਆਂ ਦਾ ਸਵਾਲ ਹੋਵੇ, ਆਮ ਆਦਮੀ ਕਲੀਨਿਕਾਂ 'ਚ ਜਿਵੇਂ ਲੋਕਾਂ ਨੂੰ ਟੈਸਟ ਫ੍ਰੀ ਹੁੰਦੇ ਆ, ਦਵਾਈਆਂ ਫ੍ਰੀ ਮਿਲਦੀਆਂ ਨੇ, ਔਰ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਹੈ, ਬਹੁਤ ਸਾਰੇ ਐਸੇ ਕੰਮ ਨੇ, ਟੋਲ ਪਲਾਜ਼ਿਆਂ ਦਾ ਬੰਦ ਕਰਾਉਣਾ। ਸੋ ਮੈਂ ਸਮਝਦਾ ਵੀ ਇਹ ਵੀ ਲੋਕਾਂ ਨੇ ਪ੍ਰਵਾਨ ਕੀਤਾ। ਸੋ ਦੂਸਰੇ ਪਾਸੇ ਜਿਹੜਾ ਇਹ ਲੋਕ ਸਮਝਦੇ ਸਨ ਕਿ ਸ਼ਾਇਦ ਵੋਟਾਂ 'ਚ ਜਿੱਤਣਾ ਤੇ ਵੋਟਾਂ 'ਚ ਖੜਨਾ ਉਹਨਾਂ ਦਾ ਇੱਕ ਫੰਡਾਮੈਂਟਲ ਰਾਈਟ ਹੈਗਾ ਆ। ਇੱਥੋਂ ਇਹ ਵੀ ਪਤਾ ਲੱਗਦਾ ਆ ਕਿ ਪੰਜਾਬ ਦੇ ਲੋਕ ਜਦੋਂ ਆਪਣਾ ਸਵੈਮਾਨ ਜਗਾਉਂਦੇ ਆ ਤਾਂ ਫਿਰ ਵੱਡੇ ਵੱਡੇ ਕਿਲ੍ਹੇ ਢਹਿ ਢੇਰੀ ਹੁੰਦੇ ਆ। ਮੈਂ ਸਮਝਦਾ ਕਿ ਉਸ ਸਿਆਸਤ ਨੂੰ, ਉਸ ਵਿਚਾਰ ਨੂੰ, ਉਸ ਸਮਝ ਨੂੰ ਅੱਜ ਬਲ ਮਿਲਿਆ ਆ ਜਿਹੜੀ ਲੋਕਾਂ ਦੇ ਪੱਖ ਦੀ ਆ ਤੇ ਜਿਹੜਾ ਲੋਕਾਂ ਦਾ ਕਲਿਆਣ ਜਿਹੜਾ ਕਰਨਾ ਚਾਹੁੰਦਾ।
ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਵੀ ਗੈਂਗਸਟਰ ਦਾ ਸਹਾਰਾ ਜਿਹੜਾ ਲਿਆ ਗਿਆ, ਉਹਦੇ ਕਰਕੇ ਜਿੱਤ ਹੋਈ ਹੈ ਜੀ।
ਸੁਖਜਿੰਦਰ ਸਿੰਘ ਰੰਧਾਵਾ, ਦੇਖੋ ਗੱਲ ਇਹ ਆ ਵੀ ਤੁਸੀਂ ਬਹੁਤ ਸੂਝਵਾਨ ਹੋ, ਸਾਡੇ ਨਾਲੋਂ ਤੁਹਾਨੂੰ ਵੱਧ ਪਤਾ ਇਹ ਜਮਾਤ ਕਿਹਨੇ ਪਾਲੀ ਆ ਗੈਂਗਸਟਰਾਂ ਦੀ, ਸਭ ਨੂੰ ਪਤਾ। ਪੰਜਾਬ 'ਚ ਡਰੱਗਸ ਕੌਣ ਲੈ ਕੇ ਆਇਆ ਸਭ ਨੂੰ ਪਤਾ। ਸੋ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਕਹਿੰਦੇ ਆ ਨਾ ਵੀ ਰੱਬ ਜਦੋਂ ਵੀ ਮਾਰਦਾ ਆ ਉਹ ਮੱਤ ਮਾਰਦਾ ਆ, ਸੋ ਇਹਨਾਂ ਦੀ ਮੱਤ ਮਰੀ ਹੋਈ ਹੈ, ਹੁਣ ਮੱਤ ਪੰਜਾਬ ਦੇ ਲੋਕ ਟਿਕਾਣੇ ਲਿਆ ਰਹੇ ਆ, ਇਹਨਾਂ ਨੂੰ ਪਤਾ ਲੱਗ ਜੂਗਾ ਵੀ ਤੁਸੀਂ ਕਿੱਥੇ ਖੜੇ ਹੋ।
Thank you ਜੀ, thank you.
ਬਦਜ਼ੁਬਾਨੀ ਦੀ ਹਾਰ ਹੋਈ ਹੈ।
ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ। ਸੋ ਸਮੁੱਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਨੇ ਅੱਜ aam aadmi party ਨੂੰ ਬਹੁਤ ਵੱਡਾ ਸਮਰਥਨ ਦੇ ਕੇ ਲਗਭਗ 6000 ਵੋਟ ਦੇ ਕਰੀਬ, 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤਰ ਨਾਲ ਇਹ ਸੀਟ Gurdeep Randhawa ਜੀ ਨੇ ਜਿੱਤੀ ਆ।
ਤੰਗ ਹੋ ਕੇ ਮੈਂ ਫਿਰ ਅੱਗੇ ਕਰੂੰਗਾ ਤੇ
ਤੋਂ ਸਭ ਤੋਂ ਪਹਿਲੋਂ Gurdeep Randhawa ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਸਮਝਦਾ ਕਿ ਜਿਹੜਾ ਇੱਕ ਡੇਰਾ ਬਾਬਾ ਨਾਨਕ ਦੇ ਅੰਦਰ ਇੱਕ ਮੈਂ ਸਮਝਦਾ ਵੀ ਗੁੰਡਾ ਰਾਜ, ਇੱਕ ਵੱਧ ਜ਼ਬਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ੍ਹ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ, ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਸ ਇਤਿਹਾਸਕ ਧਰਤੀ ਤੋਂ ਜਿਹੜਾ ਇੱਕ ਸੰਦੇਸ਼ ਆਇਆ, ਇੱਕ ਮੈਂਡੇਟ ਆਇਆ, ਉਹ ਉਹਨਾਂ ਨੂੰ ਸਿੱਖਣਾ ਚਾਹੀਦਾ।
ਯਾਰ ਮਾਈਕ।
ਔਰ ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਦੇ ਮੂੰਹ ਤੇ ਚੰਡ ਮਾਰੀ ਆ, ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪੈਰਾਂ 'ਚ ਰੋਂਦਣ ਦਾ ਐਟੀਟਿਊਡ ਰੱਖਦੇ ਆ, ਜਿਨ੍ਹਾਂ ਸਾਹਮਣੇ ਲੋਕ ਮਤਲਬ ਕੀੜੀਆਂ ਵਰਗੇ ਆ, ਉਹਨਾਂ ਨੇ ਬਹੁਤ ਵੱਡਾ ਸਬਕ ਆ। ਸੋ aam aadmi party ਨੂੰ ਤਿੰਨੋਂ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਬਲ ਜਿਹੜਾ ਪਿਆਰ ਆ ਪੰਜਾਬ ਦੇ ਲੋਕਾਂ ਨੂੰ ਮਿਲਿਆ। ਤੁਹਾਡਾ ਮੀਡੀਆ ਕਰਮੀਆਂ ਦਾ ਵੀ ਸ਼ੁਕਰੀਆ, ਤੁਸੀਂ ਬੜਾ ਅੱਛਾ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ, ਉਹਨਾਂ ਨੂੰ ਮੁਬਾਰਕਾਂ ਵੀ ਸ਼ੇਅਰ ਕਰਦੇ ਹਾਂ। ਸੋ ਲਾਜ਼ਮੀ ਤੌਰ ਤੇ ਇਹ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦੇ ਅੰਦਰ, ਮਾਝੇ ਦੇ ਅੰਦਰ aam aadmi party ਨੂੰ ਬਹੁਤ ਵੱਡਾ ਇੱਕ ਬਲ ਮਿਲਿਆ।
ਇਸ ਸੀਟ ਨੂੰ ਮਾਝੇ ਦੇ ਵਿੱਚ ਕਾਂਗਰਸ ਦੇ ਕਿਲ੍ਹੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਰਿਹਾ, ਪਰ ਅੱਜ ਦੀ ਜਿੱਤ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਜਾਂ ਉਹਨਾਂ ਦੀ ਜਿੱਤ ਹੈ ਜਾਂ ਕਿਹੜੇ ਕਿਹੜੇ ਫੈਕਟਰ ਜਿਹੜੇ ਰਹੇ ਜਿਹਦੇ ਤੇ ਲੋਕਾਂ ਨੇ ਇਸ ਵਾਰ aam aadmi party ਵਾਲੇ ਪਾਸੇ ਆਪਣਾ ਜਿਹੜਾ ਝੁਕਾਅ ਉਹ ਰੱਖਿਆ?
ਨਹੀਂ, ਲਾਜ਼ਮੀ ਤੌਰ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਗੁੱਡ ਗਵਰਨੈਂਸ ਹੈ, ਜਿਹੜੀ ਪੰਜਾਬ ਦੇ ਲੋਕਾਂ ਨੂੰ ਪਿਛਲੇ 30 ਮਹੀਨਿਆਂ ਦੇ ਦੌਰਾਨ ਮਿਲੀ ਹੈ, ਚਾਹੇ ਉਹ ਬਿਜਲੀ ਬਿੱਲਾਂ ਦੀ ਮਾਫੀ ਦਾ ਸਵਾਲ ਹੋਵੇ, ਚਾਹੇ 48,000 ਸਰਕਾਰੀ ਨੌਕਰੀਆਂ ਦਾ ਸਵਾਲ ਹੋਵੇ, ਆਮ ਆਦਮੀ ਕਲੀਨਿਕਾਂ 'ਚ ਜਿਵੇਂ ਲੋਕਾਂ ਨੂੰ ਟੈਸਟ ਫ੍ਰੀ ਹੁੰਦੇ ਆ, ਦਵਾਈਆਂ ਫ੍ਰੀ ਮਿਲਦੀਆਂ ਨੇ, ਔਰ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਹੈ, ਬਹੁਤ ਸਾਰੇ ਐਸੇ ਕੰਮ ਨੇ, ਟੋਲ ਪਲਾਜ਼ਿਆਂ ਦਾ ਬੰਦ ਕਰਾਉਣਾ। ਸੋ ਮੈਂ ਸਮਝਦਾ ਵੀ ਇਹ ਵੀ ਲੋਕਾਂ ਨੇ ਪ੍ਰਵਾਨ ਕੀਤਾ। ਸੋ ਦੂਸਰੇ ਪਾਸੇ ਜਿਹੜਾ ਇਹ ਲੋਕ ਸਮਝਦੇ ਸਨ ਕਿ ਸ਼ਾਇਦ ਵੋਟਾਂ 'ਚ ਜਿੱਤਣਾ ਤੇ ਵੋਟਾਂ 'ਚ ਖੜਨਾ ਉਹਨਾਂ ਦਾ ਇੱਕ ਫੰਡਾਮੈਂਟਲ ਰਾਈਟ ਹੈਗਾ ਆ। ਇੱਥੋਂ ਇਹ ਵੀ ਪਤਾ ਲੱਗਦਾ ਆ ਕਿ ਪੰਜਾਬ ਦੇ ਲੋਕ ਜਦੋਂ ਆਪਣਾ ਸਵੈਮਾਨ ਜਗਾਉਂਦੇ ਆ ਤਾਂ ਫਿਰ ਵੱਡੇ ਵੱਡੇ ਕਿਲ੍ਹੇ ਢਹਿ ਢੇਰੀ ਹੁੰਦੇ ਆ। ਮੈਂ ਸਮਝਦਾ ਕਿ ਉਸ ਸਿਆਸਤ ਨੂੰ, ਉਸ ਵਿਚਾਰ ਨੂੰ, ਉਸ ਸਮਝ ਨੂੰ ਅੱਜ ਬਲ ਮਿਲਿਆ ਆ ਜਿਹੜੀ ਲੋਕਾਂ ਦੇ ਪੱਖ ਦੀ ਆ ਤੇ ਜਿਹੜਾ ਲੋਕਾਂ ਦਾ ਕਲਿਆਣ ਜਿਹੜਾ ਕਰਨਾ ਚਾਹੁੰਦੀ ਹੈ।
ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਵੀ ਗੈਂਗਸਟਰਾਂ ਦਾ ਸਹਾਰਾ ਜਿਹੜਾ ਲਿਆ ਗਿਆ, ਉਹਦੇ ਕਰਕੇ ਜਿੱਤ ਹੋਈ ਹੈ ਜੀ।
ਸੁਖਜਿੰਦਰ ਸਿੰਘ ਰੰਧਾਵਾ, ਦੇਖੋ ਗੱਲ ਇਹ ਆ ਵੀ ਤੁਸੀਂ ਬਹੁਤ ਸੂਝਵਾਨ ਹੋ, ਸਾਡੇ ਨਾਲੋਂ ਤੁਹਾਨੂੰ ਵੱਧ ਪਤਾ ਇਹ ਜਮਾਤ ਕਿਹਨੇ ਪਾਲੀ ਆ ਗੈਂਗਸਟਰਾਂ ਦੀ, ਸਭ ਨੂੰ ਪਤਾ। ਪੰਜਾਬ 'ਚ ਡਰੱਗਸ ਕੌਣ ਲੈ ਕੇ ਆਇਆ, ਸਭ ਨੂੰ ਪਤਾ। ਸੋ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਕਹਿੰਦੇ ਆ ਨਾ ਵੀ ਰੱਬ ਜਦੋਂ ਵੀ ਮਾਰਦਾ ਆ, ਉਹ ਮੱਤ ਮਾਰਦਾ ਆ। ਸੋ ਇਹਨਾਂ ਦੀ ਮੱਤ ਮਰੀ ਹੋਈ ਹੈ, ਹੁਣ ਮੱਤ ਪੰਜਾਬ ਦੇ ਲੋਕ ਟਿਕਾਣੇ ਲਿਆ ਰਹੇ ਆ। ਇਹਨਾਂ ਨੂੰ ਪਤਾ ਲੱਗ ਜੂਗਾ ਵੀ ਤੁਸੀਂ ਕਿੱਥੇ ਖੜੇ।
Thank you ਜੀ, thank you.
ਬਦਜ਼ਬਾਨੀ ਦੀ ਹਾਰ ਹੋਈ ਹੈ, ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ। ਸੋ ਸਮੁੱਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਨੇ ਅੱਜ aam aadmi party ਨੂੰ ਬਹੁਤ ਵੱਡਾ ਸਮਰਥਨ ਦੇ ਕੇ ਲਗਭਗ 6000 ਵੋਟ ਦੇ ਕਰੀਬ, 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤਰ ਨਾਲ ਇਹ ਸੀਟ Gurdeep Randhawa ਜੀ ਨੇ ਜਿੱਤੀ ਆ। ਤੋਂ ਸਭ ਤੋਂ ਪਹਿਲੋਂ Gurdeep Randhawa ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਸਮਝਦਾ ਕਿ ਜਿਹੜਾ ਇੱਕ ਡੇਰਾ ਬਾਬਾ ਨਾਨਕ ਦੇ ਅੰਦਰ ਇੱਕ ਮੈਂ ਸਮਝਦਾ ਵੀ ਗੁੰਡਾ ਰਾਜ, ਇੱਕ ਵੱਧ ਜ਼ਬਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ੍ਹ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ, ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਸ ਇਤਿਹਾਸਕ ਧਰਤੀ ਤੋਂ ਜਿਹੜਾ ਇੱਕ ਸੰਦੇਸ਼ ਆਇਆ, ਇੱਕ ਮੈਂਡੇਟ ਆਇਆ, ਉਹ ਉਹਨਾਂ ਨੂੰ ਸਿੱਖਣਾ ਚਾਹੀਦਾ। ਔਰ ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਦੇ ਮੂੰਹ ਤੇ ਚੰਡ ਮਾਰੀ ਆ, ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪੈਰਾਂ 'ਚ ਰੋਂਦਣ ਦਾ ਐਟੀਟਿਊਡ ਰੱਖਦੇ ਆ, ਜਿਨ੍ਹਾਂ ਸਾਹਮਣੇ ਲੋਕ ਮਤਲਬ ਕੀੜੀਆਂ ਵਰਗੇ ਆ, ਉਹਨਾਂ ਨੂੰ ਬਹੁਤ ਵੱਡਾ ਸਬਕ ਆ। ਸੋ aam aadmi party ਨੂੰ ਤਿੰਨੋਂ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਬਲ ਜਿਹੜਾ ਪਿਆਰ ਆ ਪੰਜਾਬ ਦੇ ਲੋਕਾਂ ਨੂੰ ਮਿਲਿਆ। ਤੁਹਾਡਾ ਮੀਡੀਆ ਕਰਮੀਆਂ ਦਾ ਵੀ ਸ਼ੁਕਰੀਆ, ਤੁਸੀਂ ਬੜਾ ਅੱਛਾ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ, ਉਹਨਾਂ ਨੂੰ ਮੁਬਾਰਕਾਂ ਵੀ ਸ਼ੇਅਰ ਕਰਦੇ ਹਾਂ। ਸੋ ਲਾਜ਼ਮੀ ਤੌਰ ਤੇ ਇਹ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦੇ ਅੰਦਰ, ਮਾਝੇ ਦੇ ਅੰਦਰ aam aadmi party ਨੂੰ ਬਹੁਤ ਵੱਡਾ ਇੱਕ ਬਲ ਮਿਲਿਆ।
ਇਸ ਸੀਟ ਨੂੰ ਮਾਝੇ ਦੇ ਵਿੱਚ ਕਾਂਗਰਸ ਦੇ ਕਿਲ੍ਹੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਰਿਹਾ, ਪਰ ਅੱਜ ਦੀ ਜਿੱਤ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਜਾਂ ਉਹਨਾਂ ਦੀ ਜਿੱਤ ਹੈ ਜਾਂ ਕਿਹੜੇ ਕਿਹੜੇ ਫੈਕਟਰ ਜਿਹੜੇ ਰਹੇ ਜਿਹਦੇ ਤੇ ਲੋਕਾਂ ਨੇ ਇਸ ਵਾਰ aam aadmi party ਵਾਲੇ ਪਾਸੇ ਆਪਣਾ ਜਿਹੜਾ ਝੁਕਾਅ ਉਹ ਰੱਖਿਆ?
ਨਹੀਂ, ਲਾਜ਼ਮੀ ਤੌਰ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਗੁੱਡ ਗਵਰਨੈਂਸ ਹੈ, ਜਿਹੜੀ ਪੰਜਾਬ ਦੇ ਲੋਕਾਂ ਨੂੰ ਪਿਛਲੇ 30 ਮਹੀਨਿਆਂ ਦੇ ਦੌਰਾਨ ਮਿਲੀ ਹੈ, ਚਾਹੇ ਉਹ ਬਿਜਲੀ ਬਿੱਲਾਂ ਦੀ ਮਾਫੀ ਦਾ ਸਵਾਲ ਹੋਵੇ, ਚਾਹੇ 48,000 ਸਰਕਾਰੀ ਨੌਕਰੀਆਂ ਦਾ ਸਵਾਲ ਹੋਵੇ, ਆਮ ਆਦਮੀ ਕਲੀਨਿਕਾਂ 'ਚ ਜਿਵੇਂ ਲੋਕਾਂ ਨੂੰ ਟੈਸਟ ਫ੍ਰੀ ਹੁੰਦੇ ਆ, ਦਵਾਈਆਂ ਫ੍ਰੀ ਮਿਲਦੀਆਂ ਨੇ, ਔਰ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਹੈ, ਬਹੁਤ ਸਾਰੇ ਐਸੇ ਕੰਮ ਨੇ, ਟੋਲ ਪਲਾਜ਼ਿਆਂ ਦਾ ਬੰਦ ਕਰਾਉਣਾ। ਸੋ ਮੈਂ ਸਮਝਦਾ ਵੀ ਇਹ ਵੀ ਲੋਕਾਂ ਨੇ ਪ੍ਰਵਾਨ ਕੀਤਾ। ਸੋ ਦੂਸਰੇ ਪਾਸੇ ਜਿਹੜਾ ਇਹ ਲੋਕ ਸਮਝਦੇ ਸਨ ਕਿ ਸ਼ਾਇਦ ਵੋਟਾਂ 'ਚ ਜਿੱਤਣਾ ਤੇ ਵੋਟਾਂ 'ਚ ਖੜਨਾ ਉਹਨਾਂ ਦਾ ਇੱਕ ਫੰਡਾਮੈਂਟਲ ਰਾਈਟ ਹੈਗਾ ਆ। ਇੱਥੋਂ ਇਹ ਵੀ ਪਤਾ ਲੱਗਦਾ ਆ ਕਿ ਪੰਜਾਬ ਦੇ ਲੋਕ ਜਦੋਂ ਆਪਣਾ ਸਵੈਮਾਨ ਜਗਾਉਂਦੇ ਆ ਤਾਂ ਫਿਰ ਵੱਡੇ ਵੱਡੇ ਕਿਲ੍ਹੇ ਢਹਿ ਢੇਰੀ ਹੁੰਦੇ ਆ। ਮੈਂ ਸਮਝਦਾ ਕਿ ਉਸ ਸਿਆਸਤ ਨੂੰ, ਉਸ ਵਿਚਾਰ ਨੂੰ, ਉਸ ਸਮਝ ਨੂੰ ਅੱਜ ਬਲ ਮਿਲਿਆ ਆ ਜਿਹੜੀ ਲੋਕਾਂ ਦੇ ਪੱਖ ਦੀ ਆ ਤੇ ਜਿਹੜਾ ਲੋਕਾਂ ਦਾ ਕਲਿਆਣ ਜਿਹੜਾ ਕਰਨਾ ਚਾਹੁੰਦਾ।
ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਵੀ ਗੈਂਗਸਟਰ ਦਾ ਸਹਾਰਾ ਜਿਹੜਾ ਲਿਆ ਗਿਆ, ਉਹਦੇ ਕਰਕੇ ਜਿੱਤ ਹੋਈ ਹੈ ਜੀ।
ਸੁਖਜਿੰਦਰ ਸਿੰਘ ਰੰਧਾਵਾ, ਦੇਖੋ ਗੱਲ ਇਹ ਆ ਵੀ ਤੁਸੀਂ ਬਹੁਤ ਸੂਝਵਾਨ ਹੋ, ਸਾਡੇ ਨਾਲੋਂ ਤੁਹਾਨੂੰ ਵੱਧ ਪਤਾ ਇਹ ਜਮਾਤ ਕਿਹਨੇ ਪਾਲੀ ਆ ਗੈਂਗਸਟਰਾਂ ਦੀ, ਸਭ ਨੂੰ ਪਤਾ। Punjab 'ਚ ਡਰੱਗਸ ਕੌਣ ਲੈ ਕੇ ਆਇਆ, ਸਭ ਨੂੰ ਪਤਾ। ਸੋ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਕਹਿੰਦੇ ਆ ਨਾ ਵੀ ਰੱਬ ਜਦੋਂ ਵੀ ਮਾਰਦਾ ਆ ਉਹ ਮੱਤ ਮਾਰਦਾ ਆ, ਸੋ ਇਹਨਾਂ ਦੀ ਮੱਤ ਮਰੀ ਹੋਈ ਹੈ। ਹੁਣ ਮੱਤ Punjab ਦੇ ਲੋਕ ਟਿਕਾਣੇ ਲਿਆ ਰਹੇ ਆ, ਇਹਨਾਂ ਨੂੰ ਪਤਾ ਲੱਗ ਜੂਗਾ ਵੀ ਤੁਸੀਂ ਕਿੱਥੇ ਖੜੇ ਹੋ।
Thank you ਜੀ, thank you.
ਬਦਜ਼ੁਬਾਨੀ ਦੀ ਹਾਰ ਹੋਈ ਹੈ, ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ। ਸੋ ਸਮੁੱਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਨੇ ਅੱਜ aam aadmi party ਨੂੰ ਬਹੁਤ ਵੱਡਾ ਸਮਰਥਨ ਦੇ ਕੇ ਲਗਭਗ 6000 ਵੋਟ ਦੇ ਕਰੀਬ, 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤਰ ਨਾਲ ਇਹ ਸੀਟ Gurdeep Randhawa ਜੀ ਨੇ ਜਿੱਤੀ ਆ। ਤੋਂ ਸਭ ਤੋਂ ਪਹਿਲੋਂ Gurdeep Randhawa ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਸਮਝਦਾ ਕਿ ਜਿਹੜਾ ਇੱਕ ਡੇਰਾ ਬਾਬਾ ਨਾਨਕ ਦੇ ਅੰਦਰ ਇੱਕ ਮੈਂ ਸਮਝਦਾ ਵੀ ਗੁੰਡਾ ਰਾਜ, ਇੱਕ ਬਦਜ਼ੁਬਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ੍ਹ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ, ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਸ ਇਤਿਹਾਸਕ ਧਰਤੀ ਤੋਂ ਜਿਹੜਾ ਇੱਕ ਸੰਦੇਸ਼ ਆਇਆ, ਇੱਕ ਮੈਂਡੇਟ ਆਇਆ, ਉਹ ਉਹਨਾਂ ਨੂੰ ਸਿੱਖਣਾ ਚਾਹੀਦਾ। ਔਰ ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਦੇ ਮੂੰਹ ਤੇ ਚੰਡ ਮਾਰੀ ਆ, ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪੈਰਾਂ 'ਚ ਰੋਂਦਣ ਦਾ ਐਟੀਟਿਊਡ ਰੱਖਦੇ ਆ, ਜਿਨ੍ਹਾਂ ਸਾਹਮਣੇ ਲੋਕ ਮਤਲਬ ਕੀੜੀਆਂ ਵਰਗੇ ਆ, ਉਹਨਾਂ ਨੂੰ ਬਹੁਤ ਵੱਡਾ ਸਬਕ ਆ। ਸੋ aam aadmi party ਨੂੰ ਤਿੰਨੋਂ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਬਲ ਜਿਹੜਾ ਪਿਆਰ ਆ Punjab ਦੇ ਲੋਕਾਂ ਨੂੰ ਮਿਲਿਆ। ਤੁਹਾਡਾ ਮੀਡੀਆ ਕਰਮੀਆਂ ਦਾ ਵੀ ਸ਼ੁਕਰੀਆ, ਤੁਸੀਂ ਬੜਾ ਅੱਛਾ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ, ਉਹਨਾਂ ਨੂੰ ਮੁਬਾਰਕਾਂ ਵੀ ਸ਼ੇਅਰ ਕਰਦੇ ਹਾਂ। ਸੋ ਲਾਜ਼ਮੀ ਤੌਰ ਤੇ ਇਹ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦੇ ਅੰਦਰ, ਮਾਝੇ ਦੇ ਅੰਦਰ aam aadmi party ਨੂੰ ਬਹੁਤ ਵੱਡਾ ਇੱਕ ਬਲ ਮਿਲਿਆ।
ਇਸ ਸੀਟ ਨੂੰ ਮਾਝੇ ਦੇ ਵਿੱਚ ਕਾਂਗਰਸ ਦੇ ਕਿਲ੍ਹੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਰਿਹਾ, ਪਰ ਅੱਜ ਦੀ ਜਿੱਤ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਜਾਂ ਉਹਨਾਂ ਦੀ ਜਿੱਤ ਹੈ ਜਾਂ ਕਿਹੜੇ ਕਿਹੜੇ ਫੈਕਟਰ ਜਿਹੜੇ ਰਹੇ ਜਿਹਦੇ ਤੇ ਲੋਕਾਂ ਨੇ ਇਸ ਵਾਰ aam aadmi party ਵਾਲੇ ਪਾਸੇ ਆਪਣਾ ਜਿਹੜਾ ਝੁਕਾਅ ਉਹ ਰੱਖਿਆ?
ਨਹੀਂ, ਲਾਜ਼ਮੀ ਤੌਰ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਗੁੱਡ ਗਵਰਨੈਂਸ ਹੈ, ਜਿਹੜੀ Punjab ਦੇ ਲੋਕਾਂ ਨੂੰ ਪਿਛਲੇ 30 ਮਹੀਨਿਆਂ ਦੇ ਦੌਰਾਨ ਮਿਲੀ ਹੈ, ਚਾਹੇ ਉਹ ਬਿਜਲੀ ਬਿੱਲਾਂ ਦੀ ਮਾਫੀ ਦਾ ਸਵਾਲ ਹੋਵੇ, ਚਾਹੇ 48,000 ਸਰਕਾਰੀ ਨੌਕਰੀਆਂ ਦਾ ਸਵਾਲ ਹੋਵੇ, ਆਮ ਆਦਮੀ ਕਲੀਨਿਕਾਂ 'ਚ ਜਿਵੇਂ ਲੋਕਾਂ ਨੂੰ ਟੈਸਟ ਫ੍ਰੀ ਹੁੰਦੇ ਆ, ਦਵਾਈਆਂ ਫ੍ਰੀ ਮਿਲਦੀਆਂ ਨੇ, ਔਰ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਹੈ, ਬਹੁਤ ਸਾਰੇ ਐਸੇ ਕੰਮ ਨੇ, ਟੋਲ ਪਲਾਜ਼ਿਆਂ ਦਾ ਬੰਦ ਕਰਾਉਣਾ। ਸੋ ਮੈਂ ਸਮਝਦਾ ਵੀ ਇਹ ਵੀ ਲੋਕਾਂ ਨੇ ਪ੍ਰਵਾਨ ਕੀਤਾ। ਸੋ ਦੂਸਰੇ ਪਾਸੇ ਜਿਹੜਾ ਇਹ ਲੋਕ ਸਮਝਦੇ ਸਨ ਕਿ ਸ਼ਾਇਦ ਵੋਟਾਂ 'ਚ ਜਿੱਤਣਾ ਤੇ ਵੋਟਾਂ 'ਚ ਖੜਨਾ ਉਹਨਾਂ ਦਾ ਇੱਕ ਫੰਡਾਮੈਂਟਲ ਰਾਈਟ ਹੈਗਾ ਆ। ਇੱਥੋਂ ਇਹ ਵੀ ਪਤਾ ਲੱਗਦਾ ਆ ਕਿ ਪੰਜਾਬ ਦੇ ਲੋਕ ਜਦੋਂ ਆਪਣਾ ਸਵੈਮਾਨ ਜਗਾਉਂਦੇ ਆ ਤਾਂ ਫਿਰ ਵੱਡੇ ਵੱਡੇ ਕਿਲ੍ਹੇ ਢਹਿ ਢੇਰੀ ਹੁੰਦੇ ਆ। ਮੈਂ ਸਮਝਦਾ ਕਿ ਉਸ ਸਿਆਸਤ ਨੂੰ, ਉਸ ਵਿਚਾਰ ਨੂੰ, ਉਸ ਸਮਝ ਨੂੰ ਅੱਜ ਬਲ ਮਿਲਿਆ ਆ ਜਿਹੜੀ ਲੋਕਾਂ ਦੇ ਪੱਖ ਦੀ ਆ ਤੇ ਜਿਹੜਾ ਲੋਕਾਂ ਦਾ ਕਲਿਆਣ ਜਿਹੜਾ ਕਰਨਾ ਚਾਹੁੰਦਾ।
ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਵੀ ਗੈਂਗਸਟਰਾਂ ਦਾ ਸਹਾਰਾ ਜਿਹੜਾ ਲਿਆ ਗਿਆ, ਉਹਦੇ ਕਰਕੇ ਜਿੱਤ ਹੋਈ ਹੈ ਜੀ।
ਸੁਖਜਿੰਦਰ ਸਿੰਘ ਰੰਧਾਵਾ, ਦੇਖੋ ਗੱਲ ਇਹ ਆ ਵੀ ਤੁਸੀਂ ਬਹੁਤ ਸੂਝਵਾਨ ਹੋ, ਸਾਡੇ ਨਾਲੋਂ ਤੁਹਾਨੂੰ ਵੱਧ ਪਤਾ ਇਹ ਜਮਾਤ ਕਿਹਨੇ ਪਾਲੀ ਆ ਗੈਂਗਸਟਰਾਂ ਦੀ, ਸਭ ਨੂੰ ਪਤਾ। ਪੰਜਾਬ 'ਚ ਡਰੱਗਸ ਕੌਣ ਲੈ ਕੇ ਆਇਆ, ਸਭ ਨੂੰ ਪਤਾ। ਸੋ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਕਹਿੰਦੇ ਆ ਨਾ ਵੀ ਰੱਬ ਜਦੋਂ ਵੀ ਮਾਰਦਾ ਆ ਉਹ ਮੱਤ ਮਾਰਦਾ ਆ, ਸੋ ਇਹਨਾਂ ਦੀ ਮੱਤ ਮਰੀ ਹੋਈ ਹੈ। ਹੁਣ ਮੱਤ ਪੰਜਾਬ ਦੇ ਲੋਕ ਟਿਕਾਣੇ ਲਿਆ ਰਹੇ ਆ, ਇਹਨਾਂ ਨੂੰ ਪਤਾ ਲੱਗ ਜੂਗਾ ਵੀ ਤੁਸੀਂ ਕਿੱਥੇ ਖੜੇ।
Thank you ਜੀ, thank you.
ਬਦਜ਼ੁਬਾਨੀ ਦੀ ਹਾਰ ਹੋਈ ਹੈ, ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ। ਸੋ ਸਮੁੱਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਨੇ ਅੱਜ aam aadmi party ਨੂੰ ਬਹੁਤ ਵੱਡਾ ਸਮਰਥਨ ਦੇ ਕੇ ਲਗਭਗ 6000 ਵੋਟ ਦੇ ਕਰੀਬ, 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤਰ ਨਾਲ ਇਹ ਸੀਟ Gurdeep Randhawa ਜੀ ਨੇ ਜਿੱਤੀ ਆ। ਤੋਂ ਸਭ ਤੋਂ ਪਹਿਲੋਂ Gurdeep Randhawa ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਸਮਝਦਾ ਕਿ ਜਿਹੜਾ ਇੱਕ ਡੇਰਾ ਬਾਬਾ ਨਾਨਕ ਦੇ ਅੰਦਰ ਇੱਕ ਮੈਂ ਸਮਝਦਾ ਵੀ ਗੁੰਡਾ ਰਾਜ, ਇੱਕ ਵੱਧ ਜ਼ੁਬਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ੍ਹ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ, ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਸ ਇਤਿਹਾਸਕ ਧਰਤੀ ਤੋਂ ਜਿਹੜਾ ਇੱਕ ਸੰਦੇਸ਼ ਆਇਆ, ਇੱਕ ਮੈਂਡੇਟ ਆਇਆ, ਉਹ ਉਹਨਾਂ ਨੂੰ ਸਿੱਖਣਾ ਚਾਹੀਦਾ। ਔਰ ਜਿਸ ਤਰ੍ਹਾਂ ਲੋਕਾਂ ਨੇ ਉਹਨਾਂ ਦੇ ਮੂੰਹ ਤੇ ਚੰਡ ਮਾਰੀ ਆ, ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪੈਰਾਂ 'ਚ ਰੋਂਦਣ ਦਾ ਐਟੀਟਿਊਡ ਰੱਖਦੇ ਆ, ਜਿਹਨਾਂ ਸਾਹਮਣੇ ਲੋਕ ਮਤਲਬ ਕੀੜੀਆਂ ਵਰਗੇ ਆ, ਉਹਨਾਂ ਨੂੰ ਬਹੁਤ ਵੱਡਾ ਸਬਕ ਆ। ਸੋ aam aadmi party ਨੂੰ ਤਿੰਨੋਂ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਬਲ ਜਿਹੜਾ ਪਿਆਰ ਆ ਪੰਜਾਬ ਦੇ ਲੋਕਾਂ ਨੂੰ ਮਿਲਿਆ। ਤੁਹਾਡਾ ਮੀਡੀਆ ਕਰਮੀਆਂ ਦਾ ਵੀ ਸ਼ੁਕਰੀਆ, ਤੁਸੀਂ ਬੜਾ ਅੱਛਾ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ, ਉਹਨਾਂ ਨੂੰ ਮੁਬਾਰਕਾਂ ਵੀ ਸ਼ੇਅਰ ਕਰਦੇ ਹਾਂ। ਸੋ ਲਾਜ਼ਮੀ ਤੌਰ ਤੇ ਇਹ ਗੁਰਦਾਸਪੁਰ ਪਾਰਲੀਮੈਂਟਰੀ ਹਲਕੇ ਦੇ ਅੰਦਰ, ਮਾਝੇ ਦੇ ਅੰਦਰ aam aadmi party ਨੂੰ ਬਹੁਤ ਵੱਡਾ ਇੱਕ ਬਲ ਮਿਲਿਆ।
ਇਸ ਸੀਟ ਨੂੰ ਮਾਝੇ ਦੇ ਵਿੱਚ ਕਾਂਗਰਸ ਦੇ ਕਿਲ੍ਹੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਰਿਹਾ, ਪਰ ਅੱਜ ਦੀ ਜਿੱਤ ਜਿਹੜੀ ਹੈ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਜਾਂ ਉਹਨਾਂ ਦੀ ਜਿੱਤ ਹੈ ਜਾਂ ਕਿਹੜੇ ਕਿਹੜੇ ਫੈਕਟਰ ਜਿਹੜੇ ਰਹੇ ਜਿਹਦੇ ਤੇ ਲੋਕਾਂ ਨੇ ਇਸ ਵਾਰ aam aadmi party ਵਾਲੇ ਪਾਸੇ ਆਪਣਾ ਜਿਹੜਾ ਝੁਕਾਅ ਉਹ ਰੱਖਿਆ?
ਨਹੀਂ, ਲਾਜ਼ਮੀ ਤੌਰ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਗੁੱਡ ਗਵਰਨੈਂਸ ਹੈ, ਜਿਹੜੀ ਪੰਜਾਬ ਦੇ ਲੋਕਾਂ ਨੂੰ ਪਿਛਲੇ 30 ਮਹੀਨਿਆਂ ਦੇ ਦੌਰਾਨ ਮਿਲੀ ਹੈ, ਚਾਹੇ ਉਹ ਬਿਜਲੀ ਬਿੱਲਾਂ ਦੀ ਮਾਫੀ ਦਾ ਸਵਾਲ ਹੋਵੇ, ਚਾਹੇ 48,000 ਸਰਕਾਰੀ ਨੌਕਰੀਆਂ ਦਾ ਸਵਾਲ ਹੋਵੇ, ਆਮ ਆਦਮੀ ਕਲੀਨਿਕਾਂ 'ਚ ਜਿਵੇਂ ਲੋਕਾਂ ਨੂੰ ਟੈਸਟ ਫ੍ਰੀ ਹੁੰਦੇ ਆ, ਦਵਾਈਆਂ ਫ੍ਰੀ ਮਿਲਦੀਆਂ ਨੇ ਔਰ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਹੈ, ਬਹੁਤ ਸਾਰੇ ਐਸੇ ਕੰਮ ਨੇ, ਟੋਲ ਪਲਾਜ਼ਿਆਂ ਦਾ ਬੰਦ ਕਰਾਉਣਾ। ਸੋ ਮੈਂ ਸਮਝਦਾ ਵੀ ਇਹ ਵੀ ਲੋਕਾਂ ਨੇ ਪ੍ਰਵਾਨ ਕੀਤਾ। ਸੋ ਦੂਸਰੇ ਪਾਸੇ ਜਿਹੜਾ ਇਹ ਲੋਕ ਸਮਝਦੇ ਸਨ ਕਿ ਸ਼ਾਇਦ ਵੋਟਾਂ 'ਚ ਜਿੱਤਣਾ ਤੇ ਵੋਟਾਂ 'ਚ ਖੜਨਾ ਉਹਨਾਂ ਦਾ ਇੱਕ ਫੰਡਾਮੈਂਟਲ ਰਾਈਟ ਹੈਗਾ ਆ। ਇੱਥੋਂ ਇਹ ਵੀ ਪਤਾ ਲੱਗਦਾ ਆ ਕਿ ਪੰਜਾਬ ਦੇ ਲੋਕ ਜਦੋਂ ਆਪਣਾ ਸਵੈਮਾਨ ਜਗਾਉਂਦੇ ਆ ਤਾਂ ਫਿਰ ਵੱਡੇ ਵੱਡੇ ਕਿਲ੍ਹੇ ਢਹਿ ਢੇਰੀ ਹੁੰਦੇ ਆ। ਮੈਂ ਸਮਝਦਾ ਕਿ ਉਸ ਸਿਆਸਤ ਨੂੰ, ਉਸ ਵਿਚਾਰ ਨੂੰ, ਉਸ ਸਮਝ ਨੂੰ ਅੱਜ ਬਲ ਮਿਲਿਆ ਆ ਜਿਹੜੀ ਲੋਕਾਂ ਦੇ ਪੱਖ ਦੀ ਆ ਤੇ ਜਿਹੜਾ ਲੋਕਾਂ ਦਾ ਕਲਿਆਣ ਜਿਹੜਾ ਕਰਨਾ ਚਾਹੁੰਦੀ ਹੈ।
ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਵੀ ਗੈਂਗਸਟਰ ਦਾ ਸਹਾਰਾ ਜਿਹੜਾ ਲਿਆ ਗਿਆ, ਉਹਦੇ ਕਰਕੇ ਜਿੱਤ ਹੋਈ ਹੈ ਜੀ।
ਸੁਖਜਿੰਦਰ ਸਿੰਘ ਰੰਧਾਵਾ, ਦੇਖੋ ਗੱਲ ਇਹ ਆ ਵੀ ਤੁਸੀਂ ਬਹੁਤ ਸੂਝਵਾਨ ਹੋ, ਸਾਡੇ ਨਾਲੋਂ ਤੁਹਾਨੂੰ ਵੱਧ ਪਤਾ ਇਹ ਜਮਾਤ ਕਿਹਨੇ ਪਾਲੀ ਆ ਗੈਂਗਸਟਰਾਂ ਦੀ, ਸਭ ਨੂੰ ਪਤਾ। ਪੰਜਾਬ 'ਚ ਡਰੱਗਸ ਕੌਣ ਲੈ ਕੇ ਆਇਆ, ਸਭ ਨੂੰ ਪਤਾ। ਸੋ ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਕਹਿੰਦੇ ਆ ਨਾ ਵੀ ਰੱਬ ਜਦੋਂ ਵੀ ਮਾਰਦਾ ਆ ਉਹ ਮੱਤ ਮਾਰਦਾ ਆ, ਸੋ ਇਹਨਾਂ ਦੀ ਮੱਤ ਮਰੀ ਹੋਈ ਹੈ। ਹੁਣ ਮੱਤ ਪੰਜਾਬ ਦੇ ਲੋਕ ਟਿਕਾਣੇ ਲਿਆ ਰਹੇ ਆ, ਇਹਨਾਂ ਨੂੰ ਪਤਾ ਲੱਗ ਜੂਗਾ ਵੀ ਤੁਸੀਂ ਕਿੱਥੇ ਖੜੇ ਹੋ।
Thank you ਜੀ, thank you.
ਬਦਜ਼ੁਬਾਨੀ ਦੀ ਹਾਰ ਹੋਈ ਹੈ, ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ। ਸੋ ਸਮੁੱਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਜਿਨ੍ਹਾਂ ਨੇ ਅੱਜ aam aadmi party ਨੂੰ ਬਹੁਤ ਵੱਡਾ ਸਮਰਥਨ ਦੇ ਕੇ ਲਗਭਗ 6000 ਵੋਟ ਦੇ ਕਰੀਬ, 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤਰ ਨਾਲ ਇਹ ਸੀਟ Gurdeep Randhawa ਜੀ ਨੇ ਜਿੱਤੀ ਆ।
ਤੰਗ ਹੋ ਗਿਆ ਮੈਂ ਫਿਰ ਅੱਗੇ ਕਰੂੰਗਾ ਤੇ।
ਤੋਂ ਸਭ ਤੋਂ ਪਹਿਲੋਂ Gurdeep Randhawa ਜੀ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਮਰਥਕਾਂ ਨੂੰ ਤੇ ਉਹਨਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਡਾਕਟਰ ਸੰਦੀਪ ਪਾਠਕ ਜੀ ਔਰ ਰਾਘਵ ਚੱਢਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਮੈਂ ਸਮਝਦਾ ਕਿ ਜਿਹੜਾ ਇੱਕ ਡੇਰਾ ਬਾਬਾ ਨਾਨਕ ਦੇ ਅੰਦਰ ਇੱਕ ਮੈਂ ਸਮਝਦਾ ਵੀ ਗੁੰਡਾ ਰਾਜ, ਇੱਕ ਬਦਜ਼ੁਬਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ੍ਹ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ, ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਸ ਇਤਿਹਾਸਕ ਧਰਤੀ ਤੋਂ ਜਿਹੜਾ ਇੱਕ